ਅੰਮ੍ਰਿਤਸਰ ਵਿੱਚ ਕਈ ਨਾਜਾਇਜ਼ ਇਮਾਰਤਾਂ ਬਣ ਰਹੀਆਂ ਹਨ। ਇਸ ਸੰਬੰਧ ਵਿੱਚ ਆਰਟੀਆਈ ਐਕਟਿਵਿਸਟ ਅਤੇ ਉੱਘੇ ਸਮਾਜ ਸੇਵਕ ਪ੍ਰਥਮੇਸ਼ ਸ਼ਰਮਾ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਜੋ ਸ਼ਹਿਰ ਵਿੱਚ ਨਾਜਾਇਜ਼ ਇਮਾਰਤਾਂ ਬਣ ਰਹੀਆਂ ਹਨ, ਉਸ ਬਾਰੇ ਕਈ ਵਾਰ ਉਹਨਾਂ ਨੇ ਵਿਭਾਗ ਨੂੰ ਜਾਣਕਾਰੀ ਦਿੱਤੀ ਹੈ, ਪਰ ਵਿਭਾਗ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਗੱਲਬਾਤ ਕਰਦਿਆਂ ਹੋਇਆਂ ਪ੍ਰਥਮੇਸ਼ ਸ਼ਰਮਾ ਨੇ ਹੋਰ ਕੀ ਆਖਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਫਿਲਹਾਲ ਅਸੀਂ ਖੜੇ ਹਾਂ ਹਾਲ ਬਾਜ਼ਾਰ ਦੇ ਵਿੱਚ ਔਰ ਜਿਵੇਂ ਕਿ ਅਸੀਂ ਲਗਾਤਾਰ ਤੁਹਾਨੂੰ ਦਿਖਾਉਂਦੇ ਪਏ ਹਾਂ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਜਿਹੜੀ ਨਲਾਇਕੀ ਹੈ, ਉਹ ਇਹਦੇ 'ਚ ਹੈ ਕਿ ਜਿਹੜੀ ਕੰਪਲੇਂਟਸ ਵਗੈਰਾ ਉਹਨਾਂ ਨੂੰ ਆਈਆਂ ਹੈ ਕੁਝ ਬਿਲਡਿੰਗਸ ਵਾਸਤੇ, ਉਹਨਾਂ ਦੇ ਉੱਤੇ ਕੋਈ ਸੁਣਵਾਈ ਨਹੀਂ ਹੈ, ਕੋਈ ਕਾਰਵਾਈ ਨਹੀਂ ਹੈ, ਈਵਨ ਕੋਈ ਗੱਲ ਕਰਕੇ ਰਾਜ਼ੀ ਨਹੀਂ ਉਹਨਾਂ ਬਾਰੇ। ਪ੍ਰਥਮੇਸ਼ ਜੀ ਸਾਡਾ ਬਹੁਤ ਸਾਥ ਦੇ ਰਹੇ ਨੇ, ਸੋਸ਼ਲ ਐਕਟਿਵਿਸਟ ਨੇ ਔਰ ਆਰਟੀਆਈ ਮੂਵਮੈਂਟ ਵਗੈਰਾ ਇਹਨਾਂ ਨੇ ਕਾਫੀ ਪਾਈ ਹੋਈ ਹੈ ਸਾਰਿਆਂ ਦੇ ਉੱਤੇ, ਤੇ ਇਹਨਾਂ ਦੇ ਕੋਲ ਇੱਕ ਸੌ ਤਿੰਨ ਨੰਬਰਸ ਹੈਗੇ ਆ ਬਿਲਡਿੰਗਸ ਦੇ ਜਿਨ੍ਹਾਂ ਦੇ ਉੱਤੇ ਇਹਨਾਂ ਦੀ ਕਾਰਵਾਈ ਚੱਲਦੀ ਪਈ ਹੈ। ਉਹਨਾਂ ਦਾ ਕੀ ਸਟੋਰੀ ਹੈ, ਕਿੱਦਾਂ ਇਹਨਾਂ ਨੇ ਕੀਤਾ ਸਾਰਾ, ਉਹਨਾਂ ਕੋਲੋਂ ਹੀ ਪੁੱਛਦੇ ਹਾਂ। ਪ੍ਰਥਮੇਸ਼ ਜੀ, welcome sir. ਅਸੀਂ ਹੁਣ ਗੱਲ ਕਰਨਾ ਚਾਹਾਂਗੇ ਉਹ ਇੱਕ ਸੌ ਤਿੰਨ ਬਿਲਡਿੰਗਸ ਵਾਸਤੇ ਕਿ ਜਿਹੜੀ ਤੁਸੀਂ ਕੰਪਲੇਂਟਸ ਵਗੈਰਾ ਪਾਈਆਂ ਹੋਈਆਂ।
ਭਾਜੀ, ਇੱਕ ਸੌ ਤਿੰਨ ਬਿਲਡਿੰਗ ਦੀ ਜਿਹੜੀ ਕੰਪਲੇਂਟ ਹੈ, ਅੱਜ ਤੋਂ ਦੋ ਸਾਲ ਪਹਿਲਾਂ ਵੀ ਮੈਂ ਪਾਈ ਸੀ। ਉਹ ਕੰਪਲੇਂਟ ਇਸ ਤਰ੍ਹਾਂ ਹੈ ਕਿ ਸਾਡੀ ਕੰਪਲੇਂਟ ਦੀ ਛੱਡੋ, ਇਹਨਾਂ ਦੇ ਇੱਕ ਏਟੀਪੀ ਸੀ ਅਰੁਣ ਖੰਨਾ ਜੀ, ਉਹਨਾਂ ਨੇ ਆਪ ਮਿਹਨਤ ਕਰਕੇ ਇੱਕ ਸੌ ਤਿੰਨ ਬਿਲਡਿੰਗਾਂ ਜਿਹੜੀਆਂ ਸ਼ਹਿਰ 'ਚ ਲੱਭੀਆਂ, ਜਿਹੜੀਆਂ ਇਲੀਗਲ ਸੀ, ਸੀਲ ਕੀਤੀਆਂ। ਉਹਨਾਂ ਨੇ ਮਹਿਕਮੇ ਨੂੰ ਚਿੱਠੀ ਲਿਖੀ, ਸਰਕਾਰ ਨੂੰ ਲਿਖੀ ਚਿੱਠੀ। ਉਹਨਾਂ ਨੂੰ ਚਿੱਠੀ ਲਿਖਣ ਤੋਂ ਬਾਅਦ ਇਹਨਾਂ ਨੇ ਅਰੁਣ ਖੰਨਾ ਏਟੀਪੀ ਨੂੰ ਜਿਹੜਾ ਅਬੋਹਰ ਬਦਲਤਾ ਗਿਆ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਉਹ ਬਿਲਡਿੰਗਾਂ ਦੀ ਜਿਹੜੀ ਮੈਂ ਸ਼ਿਕਾਇਤ ਵੀ ਕੀਤੀ ਸੀ, ਇਹਨਾਂ ਨੇ ਠੰਡੇ ਬਸਤੇ 'ਚ ਪਾਤੀ। ਮੈਂ ਇਹਨਾਂ ਦੇ ਸੈਕਟਰੀ ਸਾਹਿਬ ਨੂੰ ਵੀ WhatsApp ਵੀ ਕੀਤੀ, ਮੇਲਾਂ ਵੀ ਕੀਤੀਆਂ, ਸੀਐਮ ਸਾਹਿਬ ਨੂੰ ਵੀ ਪਾਈ, ਇਹਨਾਂ ਨੇ ਠੰਡੇ ਬਸਤੇ 'ਚ ਅੱਜ ਤੱਕ ਸ਼ਿਕਾਇਤ ਰੱਖੀ। ਹੁਣ ਮੈਂ ਦੁਬਾਰਾ ਸ਼ਿਕਾਇਤ ਕੀਤੀ ਹੈ ਕਿ ਜੀ ਜਦੋਂ ਇੱਕ ਪ੍ਰਾਈਵੇਟ ਬੰਦਾ ਚਾਰ ਹੀ ਚਾਰ ਲੱਖ ਰਿਸ਼ਵਤ ਲੈਂਦਾ ਵਿਜੀਲੈਂਸ ਨੇ ਫੜ ਲਿਆ, ਕਿ ਵਿਜੀਲੈਂਸ ਦੇ ਡਰ ਨਾਲ ਪੁਲਿਸ ਕਮਿਸ਼ਨਰ ਨੇ ਰਾਤ ਇੱਕ ਵਜੇ ਆਪਣਾ ਬਿਲਡਿੰਗ ਮਾਲਕ ਤੇ ਸੀਲ ਤੋੜਨ ਦਾ ਪਰਚਾ ਦੇ ਦਿੱਤਾ। ਤੇ ਹੁਣ ਮੈਂ ਆਪਣੀ ਸ਼ਿਕਾਇਤ 'ਚ ਇਹ ਲਿਖਿਆ, ਜੇ ਉਸ ਇੱਕ ਬੰਦੇ ਤੇ ਪਰਚਾ ਹੋ ਸਕਦਾ ਤੇ ਜਿਹੜੀਆਂ ਇੱਕ ਸੌ ਤਿੰਨ ਬਿਲਡਿੰਗਾਂ ਜਿਹੜੀਆਂ ਤੁਹਾਡੇ ਆਪਣੇ ਏਟੀਪੀ ਨੇ ਲਿਖੀਆਂ, ਉਹਨਾਂ ਤੇ ਪਰਚਾ ਕਿਉਂ ਨਹੀਂ ਦੇ ਰਹੇ? ਔਰ ਮਹਿਕਮਾ ਜਿਹੜਾ ਬਸ ਵਿਜੀਲੈਂਸ ਮਹਿਕਮਾ ਲਾ ਲਓ, ਪੁਲਿਸ ਕਮਿਸ਼ਨਰ ਲਾ ਲਓ ਜਾਂ ਕਾਰਪੋਰੇਸ਼ਨ ਲਾ ਲਓ, ਲੋਕਾਂ ਨੂੰ ਮੂਰਖ ਬਣਾਉਣ 'ਚ ਨੰਬਰ ਵਨ ਨੇ ਤਿੰਨੇ ਏਜੰਸੀਆਂ। ਤਿੰਨੇ ਬਸ ਚਿੱਠੀਆਂ ਪੱਤਰਾਂ ਇੱਧਰੋਂ ਦੀ ਉੱਧਰ, ਉੱਧਰੋਂ ਦੀ ਇੱਧਰ ਕਰ ਦਿੰਦੇ ਨੇ, ਕੋਈ ਕਿਸੇ ਨੂੰ ਨਿਆਂ ਨਹੀਂ ਮਿਲਦਾ। ਹੁਣ ਮੇਰੀ ਜਦੋਂ ਸ਼ਿਕਾਇਤ ਪਈ ਆ ਤੇ ਨਗਰ ਨਿਗਮ ਕਮਿਸ਼ਨਰ ਨੇ ਕੀ ਕੀਤਾ ਜੀ, ਜਿਹੜਾ ਸੈਂਟਰ ਹਲਕੇ ਦੀ ਸ਼ਿਕਾਇਤ ਆ ਇੱਕ ਸੌ ਤਿੰਨ ਬਿਲਡਿੰਗਾਂ ਦੀ, ਇੱਕ ਇੱਥੇ ਨਵੇਂ ਏਟੀਪੀ ਆਏ ਨੇ ਮਨਜੀਤ ਸਿੰਘ ਜੀ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਅਜੇ ਟ੍ਰੇਨਿੰਗ ਤੇ ਨੇ, ਕੋਈ ਕੰਮ ਦਾ ਪਤਾ ਹੀ ਨਹੀਂ, ਕੁਛ ਨਹੀਂ, ਉਹਨਾਂ ਨੂੰ ਲਗਾਤਾ। ਉਹਨਾਂ ਦੇ ਲਗਾਉਣ ਦਾ ਮਸਲਾ ਮਤਲਬ ਇਹ ਆ ਕਿ ਉਹਨਾਂ ਨੂੰ ਕੰਮਕਾਰ ਆਉਂਦਾ ਨਹੀਂ, ਉਹ ਥੋੜ੍ਹਾ ਜਿਹਾ ਹੋਰ ਲਾ ਨੱਪ ਕੇ ਰਹਿਣਗੇ। ਉਹਨਾਂ ਨੂੰ ਜੇ ਸ਼ਿਕਾਇਤ ਕਰਾਂਗੇ, ਉਹਨਾਂ ਦਾ ਇੱਕੋ ਜਵਾਬ ਹੋਣਾ ਜੀ ਮੈਂ ਅਜੇ ਏਰੀਆ ਦੇਖ ਰਿਹਾ। ਮੈਂ ਮੈਂ ਇਹ ਮੰਗ ਕਰਦਾ ਪੁਲਿਸ ਕਮ- ਆਪਣਾ ਨਗਰ ਨਿਗਮ ਕਮਿਸ਼ਨਰ ਨੂੰ ਕਿ ਜਿਹੜੇ ਤੁਹਾਡੇ ਕੋਲ ਪੁਰਾਣੇ ਏਟੀਪੀ ਨੇ, ਜਿਹੜੇ ਇਲਾਕੇ ਨੂੰ ਜਾਣਦੇ ਨੇ, ਜਿਨ੍ਹਾਂ ਨੂੰ ਪੂਰਾ ਪਤਾ, ਉਹਨਾਂ ਨੂੰ ਇਸ ਏਰੀਏ 'ਚ ਕਿਉਂ ਨਹੀਂ ਤੈਨਾਤ ਕੀਤਾ ਤੁਸੀਂ? ਇਹ ਵੀ ਬੜਾ ਵੱਡਾ ਸਵਾਲ ਹੈ ਇਹਨਾਂ ਨੂੰ ਕਿ ਸ਼ਿਕਾਇਤ ਹੋਣ ਤੋਂ ਬਾਅਦ ਕਿਉਂ ਏਟੀਪੀ ਨੂੰ ਤੁਸੀਂ ਇੱਥੋਂ ਬਦਲਿਆ, ਜਿਹੜੇ ਪੁਰਾਣੇ ਉਹਦੇ ਕੋਲ ਕਿਉਂ ਨਹੀਂ ਜਵਾਬਦੇਹੀ ਮੰਗ ਰਹੇ?